ਤੇ ਬੇਟਾ ਜਿਹੜਾ ਵਾ ਇੱਕ ਮੇਰਾ 18 ਸਾਲਾਂ ਦਾ ਹੋ ਕੇ ਪੂਰਾ ਹੋ ਗਿਆ ਹੈਗਾ, ਦੂਜਾ ਜਿਹੜਾ ਉਹ ਅੱਜ ਕੱਲ੍ਹ ਦੇ ਹਾਲਾਤਾਂ ਦੇ ਵਿੱਚ ਤੇ ਮੇਰੇ ਘਰ ਦਾ ਬਹੁਤ ਬੁਰਾ ਹਾਲ ਆ। ਤੇ ਪਾਣੀ ਦੇ ਨਾਲ ਮਰ ਕੇ ਖੇਤੀਆਂ ਜਿਹੜੀਆਂ ਤਿਆਰ ਕੀਤੀਆਂ ਹੈਗੀਆਂ, ਉਹ ਵੀ ਸਾਡੀਆਂ ਜਿਹੜੀਆਂ ਇਸ ਤਰ੍ਹਾਂ ਹੀ ਡਈਆਂ ਨੇ ਰੁੜਨ, ਵੇਖ ਵੇਖ ਕੇ ਤੇ ਜਰੀਆਂ ਨਹੀਂ ਜਾਂਦੀਆਂ। ਉਧਰੋਂ tarn taran ਵੱਲੋਂ ਆਏ, ਉਹ ਹੁਣ ਤੂੜੀ ਸੁੱਟ ਕੇ ਗਏ ਸੀ, ਉਹ ਪਾਉਣੀ ਡੰਗਰਾਂ ਨੂੰ। ਹੁਣ ਖਤਰਾ ਹੀ ਖਤਰਾ ਸਾਨੂੰ ਵੀ ਪਤਾ ਨਹੀਂਗਾ ਵੀ ਕਿਹੜੇ ਵੇਲੇ ਇਹਨੇ ਪਿਛਾਂਹ ਦੀ ਪਿਛਾਂਹ ਬਹਿ ਜਾਣਾ ਵਾ। ਇਹ 88 ਵਾਲੇ ਹੜ੍ਹਾਂ ਤੋਂ ਬਾਅਦ ਦੇ ਵਿੱਚ ਬਣਾਏ ਸੀ, ਉਦੋਂ ਮਤਲਬ ਪਾਣੀ ਜਦੋਂ ਲੰਘਿਆ ਸੀਗਾ ਤੇ ਉਦੋਂ ਮੁੜ ਕੇ 88 ਵਾਲੇ ਹੜ੍ਹ ਤੋਂ ਬਾਅਦ ਦੇ ਵਿੱਚ ਫਿਰ ਬਣਾਏ ਆਪਾਂ। ਵੀ ਭੈਣ ਭਰਾ ਇਸ ਤਰ੍ਹਾਂ ਮਦਦ ਕਰਨ ਡਏ ਆ, ਰੋਟੀ ਆ ਜਾਂਦੀ ਬਣੀ, ਫਿਰ ਉਹਦੇ ਵੱਲ ਧਿਆਨ ਰੱਖੀਦਾ, ਕਿਹੜੀ ਟਰਾਲੀ ਆਵੇ, ਕਿਹਦੇ ਗਾੜੀ ਅਸੀਂ ਹੱਥ ਕਰੀਏ, ਕਿਹਦੇ ਕੋਲੋਂ ਵੀ ਲਈਏ ਖਾਈਏ।
ਅਸੀਂ ਇਸ ਸਮੇਂ ਮੌਜੂਦ ਹੈਗੇ ਆ ajnala ਦੇ ਨਾਲ ਲੱਗਦੇ ਪਿੰਡ ਤਲਵੰਡੀ ਰਾਏ ਦਾਦੂ ਵਿਖੇ। ਦੱਸ ਦਈਏ ਕਿ ਕਾਫੀ ਮਾੜੇ ਹਾਲਾਤ ਜੋ ਇਸ ਪਿੰਡ ਦੇ ਹੋਏ ਨੇ। ਅਸੀਂ ਇੱਕ ਘਰ ਦੇ ਵਿੱਚ ਮੌਜੂਦ ਹੈਗੇ ਆ ਜੋ ਕਿ ਇਸ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇੱਕ ਵਾਰੀ ਜ਼ਰੂਰ ਇੱਧਰ ਨੂੰ ਤਸਵੀਰ ਸਾਂਝੀ ਕਰ ਦਿੱਤੀ ਜਾਵੇ ਕਿ ਬਿਲਕੁਲ ਨਾਲ ਸੱਕੀ ਦਾ ਪਾਣੀ ਜਿਹੜਾ ਹੈ ਉਹ ਲੱਗਦਾ ਹੈ। ਤਾਂ ਦੇਖ ਸਕਦੇ ਹੋ ਦਰਿਆ ਵਰਗੇ ਹਾਲਾਤ ਨੇ। ਤਾਂ ਜਿਸ ਤਰ੍ਹਾਂ ਦੇ ਨਾਲ ਇਹਨਾਂ ਇਲਾਕਾ ਨਿਵਾਸੀਆਂ ਦਾ, ਇਹਨਾਂ ਘਰ ਵਾਲਿਆਂ ਦਾ ਕਹਿਣਾ ਹੈ ਕਿ ਇਹ ਜੋ ਪਾਣੀ ਹੈ ਇਹ ਘਰ ਦੇ ਅੰਦਰ 3-3, 4-4 ਫੁੱਟ ਜਿਹੜਾ ਪਾਣੀ ਆ ਗਿਆ ਸੀਗਾ, ਜਿਸ ਤੋਂ ਬਾਅਦ ਕਿ ਘਰ ਦੇ ਇੰਨੇ ਕੁ ਮਾੜੇ ਹਾਲਾਤ ਹੋ ਚੁੱਕੇ ਨੇ ਕਿ ਰਹਿਣਾ ਵੀ ਜਿਹੜਾ ਔਖਾ ਹੋ ਚੁੱਕਾ ਹੈ। ਤਾਂ ਇਹ ਕਮਰਾ ਤੁਸੀਂ ਵੇਖ ਸਕਦੇ ਹੋ, ਇਸ ਕਮਰੇ ਦੇ ਹਾਲਾਤ ਵੀ ਸਾਂਝੇ ਕਰ ਦਿੰਨੇ ਆ। ਉਹ ਪਾੜ ਜੋ ਤੁਸੀਂ ਵੇਖ ਸਕਦੇ ਹੋ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਤਸਵੀਰ ਸਾਂਝੀ ਕੀਤੀ ਜਾਵੇ ਕਿ ਉਹ ਪਾੜ ਜਿਹੜਾ ਪੈ ਚੁੱਕਾ ਹੈ, ਕਿਸੇ ਵੇਲੇ ਵੀ ਇਹ ਜਿਹੜਾ ਕਮਰਾ ਹੈ, ਜਿਹੜੀ ਕੰਧ ਹੈਗੀ ਆ, ਉਹ ਢਹਿ ਸਕਦੀ ਆ ਪਰਲੇ ਬੰਨੇ। ਤੇ ਪਰਲੇ ਬੰਨੇ ਬਿਲਕੁਲ ਹੀ ਜਿਹੜਾ ਪਾਣੀ ਦਰਿਆ ਕਹਿ ਸਕਦੇ ਆ, ਉਸ ਤਰ੍ਹਾਂ ਦੇ ਨਾਲ ਇੰਨਾ ਪਾਣੀ ਜਿਹੜਾ ਪਰਲੇ ਬੰਨੇ ਵਹਾਅ ਜਿਹੜਾ ਪਾਣੀ ਦਾ ਹੈਗਾ। ਤਾਂ ਜਿਹੜੇ ਇਸ ਘਰ ਦੇ ਵਿੱਚ ਲੋਕ ਰਹਿੰਦੇ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਇੱਥੇ ਬੀਬੀਆਂ ਜੋ, ਮਾਵਾਂ ਜੋ ਸਾਡੀਆਂ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜੀ ਤੁਸੀਂ ਆਪਣੇ ਬਾਰੇ ਦੱਸੋ, ਇਹ ਜਿਹੜਾ ਘਰ ਅਸੀਂ ਦੇਖ ਰਹੇ ਹਾਂ, ਇਹ ਤੁਹਾਡਾ ਘਰ ਹੈ?
ਹਾਂਜੀ ਹਾਂਜੀ, ਇਹ ਦਲਬੀਰ ਸਿੰਘ ਤਲਵੰਡੀ ਦਲਬੀਰ ਸਿੰਘ ਰਾਏ ਦਾਦੂ ਦੀ ਤਲਵੰਡੀ ਉਹਦਾ ਘਰ ਹੈ।
ਜੀ।
ਬੱਚੇ ਉਹਨੇ ਉਹਦੇ ਪੋਤਰੇ ਜਿਹੜੇ ਆ ਉਹ ਘਰੋਂ ਬੇਘਰ ਕੀਤੇ ਆ ਕਿ ਛੱਤਾਂ ਨਾ ਡਿੱਗ ਪੈਣ। ਅਸੀਂ ਆਪਣੇ ਬੱਚੇ ਬਚਾਉਣ ਦੇ ਮਾਰਿਆਂ ਨੇ ਅਸੀਂ ਆਪਣੇ ਬੱਚੇ ਜਿਹੜੇ ਘਰੋਂ ਬੇਘਰ ਕੀਤੇ ਆ। ਜਿਹੜਾ ਮੇਰਾ ਆਦਮੀ ਉਹਨੂੰ ਅੱਤਵਾਦ ਨੇ ਮਾਰ ਮਾਰ ਕੇ ਬਹੁਤ ਬੁਰਾ ਹਾਲ ਕੀਤਾ ਸੀਗਾ। ਉਹ ਕੋਈ ਕਾਹੇ ਜੋਗੇ ਨਹੀਂ ਗੇ, ਉਹ ਉੱਪਰ ਪਏ ਨੇ ਆਪਣੇ ਭਰਾ ਦੇ ਕਮਰੇ ਦੇ ਵਿੱਚ। ਤੇ ਬੇਟਾ ਜਿਹੜਾ ਵਾ ਇੱਕ ਮੇਰਾ 18 ਸਾਲਾਂ ਦਾ ਹੋ ਕੇ ਪੂਰਾ ਹੋ ਗਿਆ ਹੈਗਾ, ਦੂਜਾ ਜਿਹੜਾ ਉਹ ਅੱਜ ਕੱਲ੍ਹ ਦੇ ਹਾਲਾਤਾਂ ਦੇ ਵਿੱਚ ਤੇ ਮੇਰੇ ਘਰ ਦਾ ਬਹੁਤ ਬੁਰਾ ਹਾਲ ਆ ਕਿ ਮੈਂ ਰੋ ਰੋ ਕੇ ਮੈਂ ਦੱਸ ਨਹੀਂ ਸਕਦੀ ਕਿ ਮੇਰੇ ਘਰ ਦਾ ਅੱਜ ਕਿੰਨਾ ਬੁਰਾ ਹਾਲ ਆ।
ਤੇ ਪਾਣੀ ਦੇ ਨਾਲ ਮਰ ਕੇ ਖੇਤੀਆਂ ਜਿਹੜੀਆਂ ਤਿਆਰ ਕੀਤੀਆਂ ਹੈਗੀਆਂ, ਉਹ ਵੀ ਸਾਡੀਆਂ ਜਿਹੜੀਆਂ ਇਸ ਤਰ੍ਹਾਂ ਹੀ ਡਈਆਂ ਨੇ ਰੁੜਨ, ਵੇਖ ਵੇਖ ਕੇ ਤੇ ਜਰੀਆਂ ਨਹੀਂ ਜਾਂਦੀਆਂ। ਮਾਲ ਡੰਗਰ ਦਾ ਵੀ ਬੁਰਾ ਹਾਲ ਆ। ਵੀਰ ਉਧਰੋਂ tarn taran ਵੱਲੋਂ ਆਏ, ਉਹ ਹੁਣ ਤੂੜੀ ਸੁੱਟ ਕੇ ਗਏ, ਅਸੀਂ ਉਹ ਪਾਉਣੀ ਡੰਗਰਾਂ ਨੂੰ। ਉਸ ਤਰ੍ਹਾਂ ਸਾਡੀ ਤੂੜੀ ਵੀ ਮਤਲਬ ਰੁੜ ਗਈ ਹੈ, ਖਰਾਬ ਹੋ ਗਈ ਸਾਰੀ।
ਕਿੰਨਾ ਕੁ ਦੁੱਖ ਹੁੰਦਾ ਜੀ, ਕਦੀ ਸੋਚਿਆ ਸੀਗਾ ਕਿ ਇਹੋ ਜਿਹੇ ਹਾਲਾਤ ਜਿਹੜੇ ਹੋਣਗੇ? ਕਿਉਂਕਿ ਕੋਈ ਵੀ ਆ ਆਪਣਾ ਘਰ ਜਦੋਂ ਬਣਾਉਂਦਾ ਤਾਂ ਬੜੀ ਕਿਰਸ ਦੇ ਨਾਲ ਮਰ ਮਰ ਕੇ ਆਪਣਾ ਘਰ ਇੱਕ ਵਾਰੀ ਬਣਾਇਆ ਜਾਂਦਾ ਬੰਦੇ ਤੋਂ, ਤਾਂ ਜਦੋਂ ਇਹੋ ਜਿਹੇ ਹਾਲਾਤ ਹੋਣ ਘਰ ਜਿਹੜੇ ਕਹਿ ਸਕਦੇ ਕਿ ਇੰਨੇ ਕੁ ਮਾੜੇ ਹਾਲਾਤ ਆ, ਅਸੀਂ ਦੇਖਿਆ ਕਿ ਢਹਿਣ ਵਾਲੀ ਆ ਕੰਧ।
ਹਾਂਜੀ, ਉਹ ਕੰਧਾਂ ਅਸੀਂ ਬੇਟੇ ਹੁਣ ਆਖਣ ਡਏ ਸੀਗੇ, ਬੱਚੇ ਕਾਹਲੇ ਪਏ ਸੀਗੇ ਵੀ ਅਸੀਂ ਆਉਣਾ। ਮੈਂ ਬੱਚਿਆਂ ਨੂੰ ਡਰਦੀ ਸੱਦਣ ਨਹੀਂ ਡਈ ਕਿ ਕਿਤੇ ਇਹ ਨਾ ਹੋਵੇ ਵੀ ਉੱਤੋਂ ਛੱਤ ਡਿੱਗ ਪਏ ਤੇ ਬੱਚੇ ਜਿਹੜੇ ਆ ਮੈਂ ਜਿਹੜੇ ਮਰ ਕੇ ਪਾਲਣ ਡਈ ਆ, ਉਹ ਥੱਲੇ ਆ ਜਾਣ। ਵੱਡਾ ਬੇਟਾ ਜਿਹੜਾ ਮੇਰਾ ਉਹ 18 ਸਾਲਾਂ ਦਾ ਹੋ ਕੇ ਪੂਰਾ ਹੋ ਗਿਆ ਸੀ ਨਾ, ਤੇ ਜਿਹੜਾ ਛੋਟਾ ਵਾ ਉਹ ਵਿਆਹਿਆ, ਉਹਦੇ ਦੋ ਬੱਚੇ ਨੇ। ਤੇ ਤਾਂ ਕਰਕੇ ਇਸ ਘਰ ਦੇ ਵਿੱਚ ਅਸੀਂ ਦੋ ਟੱਬਰ ਰਹਿਣ ਡਏ, ਕਿ ਮੇਰਾ ਜੇਠ ਰਹਿੰਦਾ, ਉਹ ਕੀ ਮਤਲਬ ਪੂਰੇ ਹੋ ਗਏ ਨੇ, ਤੇ ਉਹਨਾਂ ਦੀ ਨੂੰਹ ਜਿਹੜੀ ਆ ਉਹ ਇੱਧਰ ਤੁਰੀ ਫਿਰਨ ਡਈ ਆ, ਵਿਚਕਾਰਲੇ ਜੇਠ ਦੀ ਨੂੰਹ। ਇਹਨਾਂ ਨੇ ਤੇ ਵੀ ਸਰਕਾਰੀ ਨੌਕਰੀ ਕੀ ਮਾੜਾ ਚੰਗਾ ਆਪਣਾ ਢਾਂਚਾ ਖੜਾ ਕਰ ਲਿਆ, ਅਸੀਂ ਕਰ ਨਹੀਂ ਸਕੇ। ਸਾਡਾ ਜਿੱਥੇ ਪੈਲੀ ਆ ਉਧਰ ਨਿਮਾਣ ਦੇ ਵਿੱਚ, ਉਹ ਵੀ ਸਭ ਰੁੜ ਰੜ ਗਿਆ। ਉੱਥੋਂ ਝੋਨਾ ਝਾਨਾ ਜੋ ਖੇਤੀ ਕੀਤੀ ਸਭ ਵੀ ਮਤਲਬ ਰੁੜ ਗਈ ਆ।
ਕਿੰਨਾ ਕੁ ਜੇਕਰ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡਾ ਹੋਇਆ? ਇਹੋ ਜਿਹੇ ਕਈ ਪਰਿਵਾਰ ਹੈਗੇ ਜਿਨ੍ਹਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਤੇ ਇਸ ਤਰ੍ਹਾਂ ਵੇਖਣ ਹੀ ਡਏ ਜੇ ਪੁੱਤ ਤੁਸੀਂ, ਨੁਕਸਾਨ ਵੇਖਣ ਹੀ ਡਏ ਜੇ ਕਿ ਮਤਲਬ ਇਹਨਾਂ ਦੇ ਘਰੇ ਜਾ ਕੇ ਉਹਨਾਂ ਦੇ ਵੇਖੋ ਜੋ ਸਮਾਨ ਹੈ, ਅਸੀਂ ਟੱਪਰੀ ਵਾਲਿਆਂ ਵਾਂਗੂ ਇਹਨਾਂ ਦੇ ਘਰੇ ਸੁੱਟਿਆ ਵਾ। ਤੇ ਜੇ ਘਰੇ ਦੇ ਵਿੱਚ ਵੀ ਕਿੰਨਾ ਕੁ ਸਮਾਨ ਰੱਖਿਆ ਜਾ ਸਕਦਾ ਵਾ, ਜਿੰਨਾ ਹੈਗਾ ਓਨਾ ਕੁ ਮਤਲਬ ਚੁੱਕ ਚੱਕ ਕੇ ਸੁੱਟਿਆ, ਕੁਛ ਆਵੇ ਅੰਦਰ ਹੀ ਪਿਆ ਪੁਆ ਫਿਰਦਾ ਵਾ।
ਜਿੰਨੇ ਕੁ ਮਾੜੇ ਹਾਲਾਤ ਹੈਗੇ, ਜੇਕਰ ਇੱਥੋਂ ਕਿਵੇਂ ਲੱਗਦਾ ਤੁਹਾਨੂੰ, ਕਿੰਨਾ ਕੁ ਕੱਚਾ ਜਿਹੜਾ ਇਸ ਵਕਤ ਇਹ ਜਿਹੜੀ ਕੰਧ ਹੋ ਚੁੱਕੀ ਹੈ?
ਇਹ ਹੁਣ ਖਤਰਾ ਹੀ ਖਤਰਾ ਸਾਨੂੰ ਵੀ ਪਤਾ ਨਹੀਂਗਾ ਵੀ ਕਿਹੜੇ ਵੇਲੇ ਇਹਨੇ ਪਿਛਾਂਹ ਦੀ ਪਿਛਾਂਹ ਬਹਿ ਜਾਣਾ ਵਾ। ਇਹ 88 ਵਾਲੇ ਹੜ੍ਹਾਂ ਤੋਂ ਬਾਅਦ ਦੇ ਵਿੱਚ ਬਣਾਏ ਸੀ, ਉਦੋਂ ਮਤਲਬ ਪਾਣੀ ਜਦੋਂ ਲੰਘਿਆ ਸੀਗਾ ਤੇ ਉਦੋਂ ਮੁੜ ਕੇ 88 ਵਾਲੇ ਹੜ੍ਹ ਤੋਂ ਬਾਅਦ ਦੇ ਵਿੱਚ ਫਿਰ ਬਣਾਏ ਆਪਾਂ। ਹਾਂਜੀ।
ਕਿੰਨਾ ਕੁ ਮਨ ਦੁਖੀ ਹੁੰਦਾ ਹੈ ਦੇਖ ਕੇ, ਕਿੰਨਾ ਕੁ ਭਾਵੁਕ ਹੁੰਦਾ ਹੈ? ਕਿਉਂਕਿ
ਜਿਹੜਾ ਕੋਈ ਰਿਸ਼ਤੇਦਾਰ ਫੋਨ ਕਰਦਾ ਵਾ, ਉਹਦੇ ਕੋਲ ਬਸ ਗੱਲ ਨਹੀਂ ਸਾਡੇ ਕੋਲ ਕੀਤੀ ਜਾਂਦੀ ਵੀ ਕਿੰਨੇ ਕੁ ਮਾੜੇ ਹਾਲਾਤ ਨੇ, ਕਹਿ ਨਹੀਂ ਸਕਦੀ। ਮੇਰੀਆਂ ਬੇਟੀਆਂ ਵੀ ਆ ਦੋ, ਵੀ ਪਾਣੀ ਦੇ ਵਿੱਚ ਹੀ ਆ। ਹਿਸਾਬ ਨਾਲ ਇੱਕ ਨੰਗਲ ਸੋਹਲ ਆ ਤੇ ਇੱਕ ਇੱਧਰ ਨਾਸਰ ਆ, ਉਹਨਾਂ ਦੇ ਵੀ ਬਹੁਤ ਪਾਣੀ ਚੜ੍ਹ ਚੜ੍ਹ ਕੇ ਕਿ ਮਤਲਬ ਉਹ ਵੀ ਮੇਰੀ ਹੈਲਪ ਨਹੀਂ ਕਰ ਸਕਦੀਆਂ, ਵੀ ਉਹ ਵੀ ਨਹੀਂ ਕਹਿ ਸਕਦੀਆਂ ਕਿ ਅਸੀਂ ਆਪਣੇ ਭਰਾ ਦੀ ਮਦਦ ਕਰੀਏ ਜਾਂ ਮਦਦ ਕਰੀਏ, ਉਹ ਵੀ ਨਹੀਂ ਕਰ ਸਕਦੀਆਂ। ਇੰਨਾ ਬੁਰਾ ਹਾਲਾਤ ਆ।
ਤਾਂ ਇਹ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਇਹਨਾਂ ਘਰਾਂ ਦੀਆਂ। ਤੁਸੀਂ ਵੇਖ ਸਕਦੇ ਹੋ ਕਿ ਕਾਫੀ ਮਾੜੇ ਹਾਲਾਤ ਇਹਨਾਂ ਪਿੰਡਾਂ ਦੇ ਵਿੱਚ ਹੋਏ ਨੇ। ਦੱਸ ਦਈਏ ਕਿ ਜੋ ਲੋਕ ਰਹਿਣ ਵਾਲੇ ਨੇ, ਵਸਨੀਕ ਨੇ ਇੱਥੋਂ ਦੇ, ਤਾਂ ਉਹਨਾਂ ਕੋਲੋਂ ਇਸ ਘਰਾਂ ਦੇ ਇਹਨਾਂ ਕਮਰਿਆਂ ਦੇ ਅੰਦਰ ਜਾਣ ਦਾ ਵੀ ਜਿਹੜਾ ਜੇਰਾ ਨਹੀਂ ਪੈ ਰਿਹਾ, ਕਿਉਂਕਿ ਪਿਛਲੇ ਬੰਨੇ ਬਿਲਕੁਲ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਇੱਕ ਵਾਰੀ ਫਿਰ ਦਿਖਾਇਆ ਜਾਵੇ, ਜਿਹੜੀ ਕਹਿ ਸਕਦੇ ਕਿ ਨਹਿਰ ਵਰਗੇ, ਦਰਿਆ ਵਰਗੇ ਮਾਹੌਲ ਜਿਹੜੇ ਬਣੇ ਨੇ ਤੇ ਬਿਲਕੁਲ ਨਾਲ ਕੰਧ ਦੇ ਪਰਲੇ ਬੰਨੇ ਤੁਸੀਂ ਵੇਖ ਸਕਦੇ ਹੋ ਸੱਕੀ ਦਾ ਪਾਣੀ ਕਿੰਨਾ ਜ਼ਿਆਦਾ ਜਿਹੜਾ ਆਣ ਖਲੋਤਾ ਹੈ। ਤਾਂ ਉਸ ਤੋਂ ਬਾਅਦ ਜੇਕਰ ਇੱਥੇ ਕੋਈ ਨੁਕਸਾਨ ਹੁੰਦਾ ਤਾਂ ਉਹਦਾ ਕੌਣ ਜ਼ਿੰਮੇਵਾਰ ਹੈ? ਕਿਉਂਕਿ ਬਾਅਦ ਚ ਜ਼ਰੂਰ ਕਹਿ ਸਕਦੇ ਕਿ ਮੁਆਵਜ਼ੇ ਦਿੱਤੇ ਜਾਂਦੇ ਨੇ ਕਿ ਇੰਨੇ ਪੈਸੇ ਲੈ ਲਓ ਜਾਂ ਵੱਖ-ਵੱਖ ਤਰ੍ਹਾਂ ਦੇ ਮੁਆਵਜ਼ੇ ਜ਼ਰੂਰ ਦਿੱਤੇ ਜਾਂਦੇ ਨੇ, ਲੇਕਿਨ ਹਾਲਾਤ ਦੇਖ ਸਕਦੇ ਹੋ ਕਿ ਇਹੋ ਜਿਹੀ ਹਾਲਾਤ ਕਦੀ ਵੀ ਕਿਸੇ ਨੇ ਨਹੀਂ ਸੋਚੇ ਕਿ ਪੰਜਾਬ ਦੇ ਇਹੋ ਜਿਹੇ ਹਾਲਾਤ ਹੋਣਗੇ। ਤਾਂ ਤੁਸੀਂ ਗੁਜ਼ਾਰਾ ਕਿਵੇਂ ਕਰ ਰਹੇ?
ਇਸੇ ਤਰ੍ਹਾਂ ਹੀ ਆ, ਕੋਈ ਵੀ ਭੈਣ ਭਰਾ ਇਸ ਤਰ੍ਹਾਂ ਮਦਦ ਕਰਨ ਡਏ ਆ, ਰੋਟੀ ਆ ਜਾਂਦੀ ਬਣੀ, ਫਿਰ ਉਹਦੇ ਵੱਲ ਧਿਆਨ ਰੱਖੀਦਾ ਕਿਹੜੀ ਟਰਾਲੀ ਆਵੇ, ਕਿਹਦੇ ਗਾੜੀ ਅਸੀਂ ਹੱਥ ਕਰੀਏ, ਕਿਹਦੇ ਕੋਲੋਂ ਵੀ ਲਈਏ ਖਾਈਏ। ਇੱਥੋਂ ਤੱਕ ਮਤਲਬ ਸਾਨੂੰ ਮੁਸ਼ਕਲ ਹੋਈ ਆ ਵੀ ਸੌਦਾ ਪਾਉਣ ਜੋਗਾ ਵੀ ਘਰੇ ਪੈਸਾ ਨਹੀਂ ਹੈਗਾ ਕਿ ਜਿਹੜਾ ਅਸੀਂ ਸੌਦਾ ਪਾ ਲਈਏ ਆਪਣੇ ਬੱਚਿਆਂ ਨੂੰ ਖਵਾਉਣ ਵਾਸਤੇ। ਆਹ ਟਾਈਮ ਤੇ ਅਸੀਂ ਆਪਣੇ ਬੱਚੇ ਇਹ ਖਾਣ ਪੀਣ ਤੋਂ ਹੀ ਵੱਖਰੇ ਕੀਤੇ ਆ ਵੀ ਅਸੀਂ ਘਰੇ ਰੱਖੇ ਤੇ ਕੀ ਖਵਾ।
ਕਿੰਨੀ ਪੈਲੀ ਸੀਗੀ ਜਿਸ 'ਚ ਤੁਸੀਂ ਆਪਣੀ ਖੇਤੀ ਕੀਤੀ ਸੀ?
ਸਾਰੀ ਮੈਂ 2 1.75 ਕਿੱਲੇ ਆ ਦੋ ਘਰਾਂ ਦੇ, ਦੋ ਤਿੰਨਾਂ ਘਰਾਂ ਦੇ 2-2 1.75 2-2 ਕਿੱਲੇ ਆ। ਜ਼ਮੀਨ ਨਹੀਂ ਸਾਡੀ ਇੰਨੀ ਹੈਗੀ।
ਸਾਰਾ ਸਾਰਾ ਨੁਕਸਾਨ ਹੋ ਗਿਆ ਜੀ?
ਹਾਂਜੀ, ਬਹੁਤ ਨੁਕਸਾਨ, ਝੋਨੇ ਦਾ ਬਹੁਤ ਨੁਕਸਾਨ ਜੇ ਤੇ ਪਸ਼ੂਆਂ ਦੀ ਤੂੜੀ, ਚਾਰਾ ਸਾਰਾ ਖਤਮ ਹੋ ਗਿਆ। ਬਹੁਤ ਤੰਗ ਆ। ਸਾਡੇ ਪਿੰਡ ਦੇ ਸਰਪੰਚ ਨੇ ਵੀ ਨਹੀਂ ਸਾਡੀ ਸੁਣੀ। ਅਸੀਂ ਆਪ ਜਾ ਕੇ ਤੇ ਟਰਾਲੀ ਲਵਾਈ ਆ ਤੂੜੀ ਦੀ ਕੱਲ ਡੰਗਰਾਂ ਵਾਸਤੇ। ਸਾਡੇ ਡੰਗਰਾਂ ਦਾ ਇੰਨਾ ਕੁ ਮੰਦਾ ਹਾਲ ਹੋ ਗਿਆ। ਸਾਡੇ ਸਰਪੰਚ ਨੇ ਵੀ ਸਾਡਾ ਡੇਰਾ ਜਿਹੜਾ ਨਾ ਪਿੰਡ 'ਚ ਨਹੀਂ ਪਾਇਆ, ਉਹ ਪਿੰਡ 'ਚ ਨਹੀਂ ਆਉਂਦਾ। ਠੀਕ ਹੈ, ਇਸ ਤਰ੍ਹਾਂ ਦੀ ਗੱਲ ਹੈ ਕਿ ਵੋਟਾਂ ਲੈਣ ਸਾਡੇ ਕੋਲ ਸਭ ਆ ਜਾਂਦੇ ਆ, ਪਰ ਸਾਡੀ ਸੁਣਦਾ ਗਿਣਦਾ ਕੋਈ ਨਹੀਂ ਜੀ। ਹਾਂਜੀ।
ਲੇਕਿਨ ਕਦੀ ਸੋਚਿਆ ਸੀ ਇਹੋ ਜਿਹੇ ਹਾਲਾਤ ਹੋਣਗੇ ਜਾਂ ਇੰਨੇ ਮਾੜੇ ਹਾਲਾਤ ਹੋ ਜਾਣਗੇ ਕਿ ਕਦੀ ਕੋਈ ਸਾਰ ਲੈਣ ਵੀ ਨਹੀਂ ਪਹੁੰਚ ਸਕਦਾ?
ਹਾਂਜੀ, ਸੋਚਿਆ ਤੇ ਹੈ ਸੀ, ਆਇਆ ਸੀ ਉਦੋਂ ਵੀ ਸਾਨੂੰ ਪਤਾ ਸੀ, ਉਦੋਂ ਵੀ ਸਾਡਾ ਇਹੀ ਹਾਲ ਹੋਇਆ ਸੀ। ਉਦੋਂ ਸਾਡੇ ਕਮਰਿਆਂ 'ਚ ਇੰਨਾ ਨਾ ਪਾਣੀ ਚੜ ਗਿਆ ਸੀ। ਠੀਕ ਹੈ, ਹੁਣ ਵੀ ਇਹੋ ਹੀ ਆਨੇ ਹਾਂ ਵੀ ਸਾਨੂੰ ਨਹੀਂ ਸੀ ਪਤਾ ਕਿ ਸਾਡੇ ਵਾਸਤੇ ਇੰਨੀ ਮੁਸ਼ਕਲ ਆ ਜਾਣੀ। ਹਾਂਜੀ, 88 ਤੋਂ ਵੀ 2-4 ਫੁੱਟ ਤਾਂ ਆਇਆ ਪਾਣੀ। ਤੇ ਜਿਹੜਾ ਅਸੀਂ ਆਪਣੀ ਸਿਹਤ ਤੇ ਚੱਲਣ ਦੇ, ਸਾਡੀ ਕਿਸੇ ਵੀ ਪਿੰਡ ਦੇ ਸਰਪੰਚ, ਮੈਂਬਰ ਜਾਂ ਕਿਸੇ ਐਮਐਲਏ ਨੇ ਸਾਡੀ ਮਦਦ ਨਹੀਂ ਕੀਤੀ। ਅਸੀਂ ਆਪਣੀ ਸਿਹਤ ਤੇ ਉਹ ਗੱਲ ਮੰਗਤੇ ਆ ਵਾਂਗੂ ਤੂੜੀ ਤੰਦ ਮੰਗਦੇ ਫਿਰਦੇ ਆ ਆਪਣੇ ਲਈ। ਚਲੋ ਦਾਣੇ ਚਾਰ ਹੈਗੇ, ਖਾਂਦੇ ਆ ਆਟਾ, ਬਾਕੀ ਡੰਗਰਾਂ ਦਾ ਸਾਡੇ ਦਾ ਬਹੁਤ ਮੰਦਾ ਹਾਲ ਆ। ਕੋਈ ਸਾਡਾ ਇਹੋ ਜਿਹਾ ਨਹੀਂ ਆ, ਕੋਈ ਸਾਡਾ ਇਹੋ ਜਿਹਾ ਨਹੀਂ ਵਿਕਾਸ ਹੈਗਾ ਕਿ ਜਿਹੜਾ ਸਾਡਾ ਬੱਚਾ ਹੀ ਕੋਈ ਆਪਣੀ ਨੌਕਰੀ ਪੇਸ਼ਾ ਕਰਕੇ ਸਾਡਾ ਟੱਬਰ ਪਾਲ ਸਕੇ।
ਸੁਣਾਈ ਨਹੀਂ ਹੈਗੀ ਸਾਡੀ।
ਬੱਚੇ ਸਾਡੇ ਤੁਰੇ ਫਿਰਦੇ ਇੱਥੇ, ਉਹ ਨਸ਼ਿਆਂ 'ਚ ਰੁੱਝ ਜਾਂਦੇ ਆ। ਫਿਰ ਸਰਕਾਰ ਨੇ ਨਾ ਸਾਡੀ ਕੋਈ ਸੁਣੀ ਆ, ਨਾ ਸਾਡੇ ਕਿਸੇ ਬੱਚੇ ਨੂੰ ਨੌਕਰੀ ਦਿੱਤੀ ਆ, ਨਾ ਸਾਡੇ ਵਾਸਤੇ ਉਹਨੇ ਕੋਈ, ਨਾ ਸਾਡੇ ਸ਼ੈੱਡਾਂ ਦੇ ਪੈਸੇ ਲੈ ਕੇ ਸਰਪੰਚ ਨੇ ਖੜੇ, ਉਹ ਨਹੀਂ ਸਾਨੂੰ ਅਜੇ ਤੱਕ ਕੋਈ ਸ਼ੈੱਡ ਦਾ ਪੈਸਾ ਨਹੀਂ ਮਿਲਿਆ ਨਾ, ਸਾਰੇ ਆਪ ਹੀ ਖਾਈ ਜਾਂਦੇ।
ਸਾਨੂੰ ਕੁਛ ਨਹੀਂ ਮਿਲਿਆ।
ਮਹਾਰਾਜ ਜਾਣੇ ਕਿ ਕੀ ਕਰੀ ਜਾਂਦੇ, ਕੀ ਨਹੀਂ ਕਰੀ ਜਾਂਦੇ।
ਅਸੀਂ ਬਿਲਕੁਲ ਇਹ ਵੇਲੇ, ਹਾਂ। ਹਾਂਜੀ, ਇਹ ਤੇ ਵਾ ਵੀ
ਕਿੰਨਾ ਕੁ ਮਨ ਭਰ ਆਉਂਦਾ ਜੀ ਜਦੋਂ ਆਪ ਇਕੱਠੇ ਹੁੰਨੇ ਹੋ, ਬਹਿੰਦੇ ਹੋ, ਕਦੀ ਸੋਚਦੇ ਹੋ ਕਿ ਕੀ ਹਾਲਾਤ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹਾਲਾਤ ਮਾੜੇ ਆ ਤੇ ਕੁਛ ਸਾਡੇ ਰੱਬ ਨੇ ਮਾੜੇ ਕਰ ਦਿੱਤੇ ਆ। ਇਹਨਾਂ ਦਾ ਵੱਡਾ ਬੇਟਾ ਪੂਰਾ ਹੋ ਗਿਆ, ਇੱਕ ਮੇਰਾ, ਤਿੰਨ ਬੇਟੀਆਂ ਛੱਡ ਕੇ ਉਹ ਪੂਰਾ ਹੋ ਗਿਆ ਪਿਛਲੇ ਸਾਲ, ਉਹ ਵੀ ਨਸ਼ਿਆਂ ਦੇ ਵਿੱਚ ਰੁੜ ਗਿਆ। ਤੇ ਹੁਣ ਸਾਡੇ ਪੱਲੇ ਕੀ ਆ? ਸਾਡੇ ਪੱਲੇ ਤੇ ਕੁਛ ਵੀ ਨਹੀਂ ਹੈ। ਤੁਹਾਨੂੰ ਵੀ ਵੇਖਣ 'ਚ ਵੀ ਸਾਡਾ ਦਿਖਦਾ ਹੋਣਾ ਵੀ ਕੀ ਇਹਨਾਂ ਦੇ ਪੱਲੇ ਆ।
ਇਹ ਕਮਰੇ ਨਹੀਂ ਨਾ ਵੇਖਣੇ, ਪੱਕੇ ਕਮਰੇ ਵੇਖ ਲੈਂਦੇ ਆ।
ਹਾਂ, ਹਾਂ, ਹਾਂ। ਸਾਡਾ ਕੋਈ ਹਾਲ ਨਹੀਂ ਜੇ। ਜੇ ਤੁਸੀਂ ਸਾਡੀ ਮਦਦ ਕਰ ਸਕਦੇ ਜੇ ਤੇ ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਤਾਂ ਇਹ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਵੀ ਵੀਰ ਇਹ ਵੀਡੀਓ ਦੇਖ ਰਹੇ ਨੇ, ਜਿਹੜੇ ਵੀ ਸੰਸਥਾਵਾਂ ਸੰਪਰਦਾਵਾਂ ਇਹ ਵੀਡੀਓ ਦੇਖ ਰਹੇ ਨੇ, ਤਾਂ ਜ਼ਰੂਰ ਘਰਾਂ ਦੇ ਵਿੱਚ ਜ਼ਰੂਰ ਪਹੁੰਚੋ ਜਿੱਥੇ ਕਿ ਮਦਦ ਦੀ ਅਸਲ ਦੇ ਵਿੱਚ ਲੋੜ ਹੈਗੀ ਹੈ, ਕਿਉਂਕਿ ਹਾਲਾਤ ਤੁਸੀਂ ਵੇਖ ਸਕਦੇ ਹੋ ਕਿੰਨੇ ਮਾੜੇ ਹਾਲਾਤ ਹੈਗੇ ਨੇ। ਸੱਕੀ ਦਾ ਬਿਲਕੁਲ ਪਾਣੀ ਨਾਲ ਜਿਹੜਾ, ਜੀ, ਕੀ ਕੀ ਆ ਰਿਹਾ?
ਸੱਪ, ਸੱਪ, ਸੱਪ ਬਹੁਤ ਇੱਥੇ ਚੜ ਚੜ ਕੇ ਆਉਂਦੇ ਸੀ। ਹੋਰ ਜਾਨਵਰ ਬੜੇ ਗੰਦੇ ਮੰਦੇ ਆਉਂਦੇ ਸੀ। ਅਸੀਂ ਰਾਤ ਕੋਠਿਆਂ ਤੇ ਚੜ ਕੇ ਗੁਜ਼ਾਰਾ ਕੀਤਾ ਕਿ ਸਾਡੇ ਕੇ ਬੱਚੇ ਨੂੰ ਨਾ ਲੜ ਜੇ। ਇਸ ਤਰ੍ਹਾਂ ਕਰਕੇ ਆ ਵੀ ਸਾਡੇ ਤੇ ਅਸੀਂ ਤੇ ਇੰਨੀਆਂ ਚੀਜ਼ਾਂ ਦੱਸ ਹੀ ਨਹੀਂ ਸਕਦੇ ਤੁਹਾਨੂੰ ਜਿੰਨੀਆਂ ਹਨ ਮੁਸ਼ਕਲਾਂ ਨੇ। ਹਾਂ।
ਤਾਂ ਇਹ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਮਾੜੇ ਹਾਲਾਤ ਇਸ ਵਕਤ ਪੰਜਾਬ ਦੇ ਬਣੇ ਹੋਏ ਨੇ। ਤਾਂ ਵੱਖ-ਵੱਖ ਜਗ੍ਹਾਵਾਂ ਤੇ ਜਾ ਕੇ ਤੁਹਾਡੇ ਨਾਲ ਇਸੇ ਤਰ੍ਹਾਂ ਦੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਰਵਾਂਗੇ। ਤਾਂ ਆਸ ਕਰਦੇ ਹਾਂ ਕਿ ਜਿਹੜੇ ਵੀ ਵੀਰ ਸੇਵਾ ਕਰ ਰਹੇ ਨੇ, ਜਿਹੜੇ ਵੀ ਸੰਪਰਦਾਵਾਂ ਸੇਵਾ ਕਰ ਰਹੀਆਂ ਨੇ, ਤਾਂ ਜ਼ਰੂਰ ਉਹ ਇਹੋ ਜਿਹੇ ਘਰਾਂ ਦੇ ਵਿੱਚ ਪਹੁੰਚਣ ਜਿੱਥੇ ਕਿ ਭਾਰੀ ਨੁਕਸਾਨ ਹੋਇਆ। ਤਾਂ ਜ਼ਰੂਰ ਮਨ ਭਰ ਆਉਂਦਾ ਇਹੋ ਜਿਹੇ ਹਾਲਾਤ ਵੇਖ ਕੇ ਪੰਜਾਬ ਦੇ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜਲਦ ਤੋਂ ਜਲਦ ਪੰਜਾਬ ਦੇ ਹਾਲਾਤ ਜਿਹੜੇ ਠੀਕ ਹੋਣ, ਤਾਂ ਜੋ ਫਿਰ ਤੋਂ ਉਸੇ ਤਰ੍ਹਾਂ ਦੇ ਨਾਲ ਪੰਜਾਬ ਸੁਨਹਿਰੀ ਲੀਹਾਂ ਦੇ ਉੱਤੇ ਜਿਹੜਾ ਫਿਰ ਤੋਂ ਚੱਲ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ajnala.